ਰਾਹੁਲ ਗਾਂਧੀ ਜੀ ਜਿੱਦਾਂ ਮਿਹਨਤ ਕਰਦੇ, ਜਿਹਦੀ ਸੱਚੀ ਸੁੱਚੀ ਰਾਜਨੀਤੀ ਉਹ ਕਰਦੇ ਆ, ਉਹ ਵੀ ਸਾਡੇ ਵੇਖਣ 'ਚ ਇੱਕ ਆਈਡਲ ਦੀ ਤਰ੍ਹਾਂ ਹੀ ਵਾਕਿਆ ਹੀ ਉਹ ਬੰਦੇ ਦਾ ਕੁਝ ਹੈ, ਮਨਸ਼ਾ ਹੈ। ਦੇਖੋ, ਤੁਰਨਾ ਪੰਜ ਪੰਜ ਹਜ਼ਾਰ ਕਿਲੋਮੀਟਰ, ਲੋਕਾਂ 'ਚ ਰਹਿਣਾ, ਗੱਲ ਸੱਚੀ ਕਹਿਣੀ ਹੈ, ਕੋਈ ਬਲ ਫਰੇਬ ਨਹੀਂ ਹੈਗਾ। ਜੇ ਮੇਅਰ ਬਣਿਆ ਹੁੰਦਾ, ਕਾਰਪੋਰੇਸ਼ਨ ਦੀ ਇਲੈਕਸ਼ਨ ਲਾਈ ਹੁੰਦੀ, ਅੱਜ ਬਹੁਤ ਮਸਲੇ ਜਿਹੜੇ ਸੀ ਉਹ ਹੱਦ ਹੱਲ ਹੋ ਸਕਦੇ ਸੀ। ਤੇਰਾਂ ਜ਼ੀਰੋ ਵਾਲੀ ਹਾਲਾਤ ਜੇ ਹੈਗੀ ਤਾਂ ਉਹਨਾਂ ਨੂੰ ਪੁੱਛ ਲਓ ਕਿ ਦਿਲ ਤੇ ਹੱਥ ਰੱਖ ਕੇ ਤੇਰਾਂ ਜ਼ੀਰੋ ਵਾਲੇ ਹਾਲਾਤ ਹੈਗੇ ਆ।
ਚੋਣ ਅਖਾੜਾ ਭਖ ਚੁੱਕਿਆ ਹੈ। ਹਰ ਸਿਆਸੀ ਲੀਡਰ, ਹਰ ਉਮੀਦਵਾਰ ਫੂਕ ਫੂਕ ਕੇ ਕਦਮ ਰੱਖ ਰਿਹਾ। ਸੋ ਇਸ ਵੇਲੇ ਅੰਮ੍ਰਿਤਸਰ ਤੋਂ ਉਮੀਦਵਾਰ ਕਾਂਗਰਸੀ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਲੋਕਾਂ ਨਾਲ ਵੀ ਮੁਲਾਕਾਤ ਕੀਤੀ ਜਾ ਰਹੀ ਹੈ, ਹਰ ਵਰਗ ਨੂੰ ਮਿਲਿਆ ਜਾ ਰਿਹਾ, ਸੱਤ ਸਾਲ ਸੇਵਾ ਵੀ ਕੀਤੀ ਹੈ ਔਰ ਲੋਕ ਹੁਣ ਕੀ ਕਹਿੰਦੇ ਨੇ? ਫਿਲਹਾਲ ਇਸ ਵੇਲੇ ਸਾਡੇ ਨਾਲ ਗੁਰਜੀਤ ਸਿੰਘ ਔਜਲਾ ਜੀ ਮੌਜੂਦ ਨੇ। ਔਜਲਾ ਸਾਹਿਬ, ਹੁਣ ਜਿਹੜਾ ਚੋਣ ਪ੍ਰਚਾਰ ਸ਼ੁਰੂ ਹੈ, ਸਿਖਰਾਂ ਤੇ ਹੈ, ਪੱਬਾਂ ਭਾਰ ਸਾਰੇ ਹੋਏ ਹੋਏ ਨੇ, ਸਾਰੇ ਵਰਕਰ ਲੱਗੇ ਹੋਏ ਆ। ਹੁਣ ਲੋਕ ਕੀ ਕਹਿੰਦੇ ਨੇ, ਲੋਕਾਂ ਦਾ ਮੂਡ ਕੀ ਹੈ?
ਦੇਖੋ, ਲੋਕਾਂ ਦਾ ਜਿਹੜਾ ਹਾਵ ਭਾਵ ਤੇ ਬਹੁਤ ਵਧੀਆ ਹੈ, ਕਿਉਂਕਿ ਲੋਕਾਂ ਨੇ ਜਿਹੜਾ ਪਿੱਛੇ ਕੰਮ ਕੀਤਾ ਹੈ ਬਤੌਰ ਮੈਂਬਰ ਪਾਰਲੀਮੈਂਟ, ਲੋਕ ਉਹਨੂੰ ਰੈਕੋਗਨਾਈਜ਼ ਕਰਦੇ ਨੇ। ਸੋ ਜਦੋਂ ਵੀ ਮਤ ਦਾ ਦਾਨ ਹੁੰਦਾ, ਉਹ ਆਪਣੇ ਕੰਮਾਂ ਪ੍ਰਤੀ ਹੁੰਦਾ, ਆਪਣੇ ਜਿਹੜਾ ਭਵਿੱਖ ਹੈ ਬੱਚਿਆਂ ਦਾ ਉਹਨੂੰ ਲੈ ਕੇ ਹੁੰਦਾ ਕਿ ਕਿਹੜਾ ਬੰਦਾ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਬੈਟਰ ਸੋਚ ਸਕਦਾ ਜਾਂ ਕਾਰੋਬਾਰ ਵਾਸਤੇ ਬੈਟਰ ਸੋਚ ਸਕਦਾ ਜਾਂ ਆਪਣੀ ਜਿਹੜਾ ਸ਼ਹਿਰ ਹੈ ਉਹਦੀਆਂ ਮੁਸ਼ਕਲਾਤ ਨੂੰ ਹੱਲ ਕਰਾਉਣ ਵਾਸਤੇ ਕਿੰਨੇ ਯਤਨਸ਼ੀਲ ਹੋ ਸਕਦਾ। ਸੋ ਸਾਰੀਆਂ ਚੀਜ਼ਾਂ ਨੂੰ ਲੈ ਕੇ ਮੈਂ ਚੌਪੱਖੀ ਵਿਕਾਸ ਦੇ ਉੱਤੇ ਕੰਮ ਕੀਤਾ ਹੈ। ਕਿਤੇ ਇੱਕ ਗੱਲ ਨਹੀਂ ਕੀਤੀ ਵੀ ਇੱਕ ਗੱਲ ਕਰਕੇ ਕਹਿ ਦਈਏ ਕਿ ਇਹਦੇ ਕਰਕੇ ਵੋਟ ਪਾ ਦਿਓ। ਜਿੱਥੇ ਸਮਾਜ ਦੇ ਕੰਮ ਕੀਤੇ ਆ, ਰਾਜਨੀਤਿਕ ਕੰਮ ਕੀਤੇ ਆ, ਡਿਵੈਲਪਮੈਂਟ ਦੇ ਕੰਮ ਕੀਤੇ ਆ, ਨਿੱਜੀ ਕੰਮ ਵੀ ਲੋਕਾਂ ਦੇ ਕੀਤੇ ਆ, ਜਿੱਥੇ ਕਿਸੇ ਦੀ ਸਾਡੇ ਕੋਲ ਪਹੁੰਚ ਹੋਈ ਹੈ, ਦੁੱਖ ਸੁੱਖ 'ਚ ਵੀ ਸਹਾਈ ਹੋਏ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਜੋ ਮੁਲਾਂਕਣ ਕਰਦੇ ਨੇ ਔਰ ਇਹਦਾ ਲੋਕਾਂ ਦੇ ਮਨ ਦੇ ਵਿੱਚ ਇਹ ਪ੍ਰਭਾਵ ਵੇਖਣ ਨੂੰ ਮਿਲਦਾ ਆ, ਤੇ ਇਹਦੇ ਨਾਲ ਇੱਕ ਜਿਹੜੀ ਅੱਛੀ ਰਾਜਨੀਤੀ ਹੈ, ਜਿਹੜੀ ਸਾਫ਼ ਸੁਥਰੀ ਰਾਜਨੀਤੀ ਆ, ਉਹਦਾ ਆਧਾਰ ਬਣਦਾ ਹੈ, ਮੇਰਾ ਮੰਨਣਾ ਹੈ। ਸੋ ਇਹ ਆਧਾਰ ਕਰਕੇ ਹੀ ਅੱਜ ਜਿਹੜੀ ਲੋਕਾਂ ਦੇ ਵਿੱਚ ਇੱਕ ਮਨ ਦੇ ਵਿੱਚ ਇੱਕ ਹੈਗਾ ਵਾ ਕਿ ਅਸੀਂ ਸਪੋਰਟ ਕਰਨੀ ਹੈ। ਕਈ ਲੋਕ ਹੁਣ ਭਾਵੇਂ ਸਾਨੂੰ ਨਹੀਂ ਵੀ ਮਿਲੇ ਜਾਂ ਨਹੀਂ ਵੀ ਜਾਣਦੇ, ਪਰ ਉਹ ਕੰਮਾਂ ਨੂੰ ਮਹੱਤਤਾ ਦੇ ਰਹੇ ਨੇ, ਕਿਉਂਕਿ ਬੇਸਿਕ ਤੇ ਜਿਹੜੀ ਵੋਟ ਹੈ ਉਹ ਕੰਮ ਦੀ ਹੈ। ਚਲੋ ਨਿੱਜੀ ਕੰਮ ਕਰਨੇ ਵੀ ਇੱਕ ਸਾਡੀ ਜ਼ਿੰਮੇਵਾਰੀ ਹੈ, ਮਿਲਣਾ ਗਿਲਣਾ ਸਮਾਜ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਿਹੜਾ ਬੰਦਾ ਤੁਹਾਡਾ ਬਣਿਆ, ਕੀ ਉਹ ਬੰਦਾ ਜਿਹੜੇ ਕੰਮ ਲਈ ਚੁਣਿਆ, ਕੀ ਉਸ ਜਿਹੜਾ ਹਾਊਸ ਹੁੰਦਾ ਉਹਦੇ ਚੋਂ ਆਪਣੀ ਗੱਲ ਰੱਖ ਪਾਉਂਦਾ, ਕਿ ਉਹਨਾਂ ਮਸਲਿਆਂ ਤੇ ਕੰਮ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਵੇਖਦੇ ਮੈਨੂੰ ਲੱਗਦਾ ਕਿ ਇਸ ਗੁਰੂ ਨਗਰੀ ਦਾ ਜਿਹੜਾ ਪਵਿੱਤਰ ਸ਼ਹਿਰ ਹੈ, ਇਹਦਾ ਜਿਹੜਾ ਹਾਵ ਭਾਵ ਹੈ, ਔਰ ਇਹ ਖਾਸ ਕਰ ਇਹਦੀ ਬਹੁਤ ਖਿਆਲ ਰੱਖਦੇ ਨੇ ਇਹਨਾਂ ਚੀਜ਼ਾਂ ਦਾ। ਭਾਵੇਂ ਕੋਈ ਕਿੰਨਾ ਆਪਣੇ ਆਪ ਨੂੰ ਕੁਝ ਕਹੀ ਜਾਵੇ, ਹੁਣ ਜਿੱਦਾਂ ਮਰਜ਼ੀ ਆਪਾਂ ਕਹੀ ਜਾਈਏ ਕਿ ਬਹੁਤ ਜ਼ਿਆਦਾ ਵਧੀਆ, ਪਰ ਲੋਕ ਇਸ ਚੀਜ਼ ਨੂੰ ਸਮਝਦੇ। ਮੈਂ thanks ਕਰਦਾ ਸੋਸ਼ਲ ਮੀਡੀਆ ਤੇ, ਲੋਕ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਬਹੁਤ ਗਲਤ ਚੀਜ਼ਾਂ ਵੀ ਹੈ, ਪਰ ਇੱਕ ਗੱਲ ਬਹੁਤ ਵਧੀਆ ਹੀ ਹੈ ਕਿ ਲੋਕ ਅੱਜ ਕੱਲ੍ਹ ਕੋਈ ਪੁਰਾਤਨ ਚੀਜ਼ਾਂ ਨੂੰ ਭੁੱਲਦੇ ਨਹੀਂਗੇ। ਜੇ ਕੋਈ ਪੁਰਾਤਨ ਕੋਈ ਗਲਤ ਕੰਮ ਵੀ ਕੀਤੇ ਆ ਤਾਂ ਲੋਕ ਉਹਨਾਂ ਨੂੰ ਨਾਲ ਪੈਰਲਲ ਚਲਾਉਂਦੇ ਨੇ ਵੀ ਭਾਈ ਤੂੰ ਉਹੀ ਆ ਜਿਹੜੇ ਫਲਾਣੇ ਕੰਮ ਤੂੰ ਗਲਤ ਕੀਤੇ ਆ, ਜਾਂ ਤੂੰ ਉਦੋਂ ਕੁਝ ਹੋਰ ਕਿਹਾ ਸੀ, ਅੱਜ ਕੁਝ ਹੋਰ ਕਹਿ ਰਿਹਾ। ਇਸ ਕਰਕੇ ਜਿਹੜੀ ਰਾਜਨੀਤੀ ਹੈ ਬੜੀ ਸਪਸ਼ਟ ਜੀ ਹੁਣ ਲੋਕ ਚਾਹੁੰਦੇ ਨੇ ਤੇ ਲੋਕ ਉਹਦੇ ਮਗਰ ਖਲੋਂਦੇ ਵੀ ਨੇ।
ਬਿਲਕੁਲ ਮੇਰਾ ਇਹੀ ਸਵਾਲ ਹੈ ਕਿ ਜਿਸ ਤਰ੍ਹਾਂ ਤੁਸੀਂ ਦੋ ਵਾਰ ਚੁਣੇ ਗਏ ਹੋ, ਲੋਕਾਂ ਦੇ ਮਨ 'ਚ ਇੱਕ ਪੂਰੀ ਛਾਪ ਛੱਡੀ ਹੋਈ ਹੈ, ਸੋ ਕਿਵੇਂ ਕਦਮ ਰੱਖਦੇ ਹੋ, ਹਰ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਔਰ ਇਹ ਜ਼ਰੂਰ ਮੈਂ ਪੁੱਛਾਂਗਾ ਸਵਾਲ ਕਿ ਰਾਜਨੀਤੀ ਵਿੱਚ ਆਪਣਾ ਗੁਰੂ ਕਿਹਨੂੰ ਮੰਨਦੇ ਹੋ ਤੇ ਕਿੱਥੋਂ ਸਿੱਖ ਕੇ ਆਪਣੇ ਜਿਹੜੇ ਕਦਮ ਰੱਖਦੇ ਹੋ, ਕਿਸ ਤਰੀਕੇ ਨਾਲ ਚੱਲਣਾ, ਨਿਮਰਤਾ ਰੱਖਣੀ, ਹਰ ਇੱਕ ਦੇ ਵਿੱਚ ਵਸਣਾ?
ਦੇਖੋ, ਇਹ ਜਿਹੜਾ ਮੇਰਾ ਇਹ ਜਿਹੜੀ ਮੇਰਾ ਮੈਂ ਫੋਲੋ ਕਰਦਾ ਹਾਂ ਔਰ ਗੁਰੂ ਰਾਮਦਾਸ ਜੀ ਦੀ ਨਗਰੀ ਹਰਿਮੰਦਰ ਸਾਹਿਬ ਮੱਥਾ ਟੇਕੀਦਾ ਜਦੋਂ, ਉੱਥੇ ਜਦੋਂ ਨਿਉ ਕੇ ਜਾਈਦਾ ਨਾ, ਜਦੋਂ ਨੀਵੇਂ ਹੋ ਕੇ ਜਦੋਂ ਅਸੀਂ ਹੇਠਾਂ ਉਤਰਦੇ ਹਾਂ ਪੌੜੀਆਂ ਤੋਂ ਹੇਠਾਂ ਉੱਤਰ ਕੇ ਜਦੋਂ ਸਾਹਮਣੇ ਘਰ ਨੂੰ ਮੱਥਾ ਟੇਕੀਦਾ ਗੁਰੂ ਸਾਹਿਬ ਦੇ, ਉਹ ਚੀਜ਼ ਉਦੋਂ ਹੀ ਤੁਹਾਡੇ ਅੰਦਰ ਆਉਂਦੀ ਹੈ। ਇੱਕ ਵਿਸ਼ਾਲ ਸਰੋਵਰ ਬਿਲਡਿੰਗ ਖੜੀ ਹੈ, ਜੇ ਤੁਸੀਂ ਆਰਾਮ ਨਾਲ ਉੱਥੇ ਬਹਿ ਕੇ ਦੋ ਮਿੰਟ ਵੇਖੋ, ਤੁਹਾਨੂੰ ਇੱਕ ਤਾਕਤ ਹੈ ਜਿਹੜੀ ਤੁਹਾਨੂੰ ਇੱਕ ਵਾਈਬ੍ਰੇਸ਼ਨ ਹੈ ਜਿਹੜੀ ਤੁਹਾਨੂੰ, ਜੇ ਤੁਸੀਂ ਉਹ ਚੋਂ ਚੰਗੀਆਂ ਚੀਜ਼ਾਂ ਲੈਣੀਆਂ ਨੇ ਤੇ ਇਹ ਨਹੀਂ ਕਿ ਮਤਲਬ ਭੱਜੇ ਭੱਜੇ ਗਏ ਮੱਥਾ ਟੇਕ ਕੇ ਤੇ ਆਪਣੀ ਕੰਮ ਕਿਤੇ ਹੋਰ ਹੈ, ਧਿਆਨ ਕਿਤੇ ਹੋਰ ਹੈ, ਭੱਜੇ ਹੋ। ਜੇ ਨਿਮਰਤਾ ਨਾਲ ਉਹਨੂੰ ਜਾਓਗੇ, ਫਿਰ ਉਹਦੇ ਜਿਹੜੇ ਚਾਰ ਦਰਵਾਜ਼ੇ ਹੈ, ਉਦੋਂ ਉਹਨਾਂ ਨੇ ਕੁਝ ਸਿੱਖਿਆ ਸਾਨੂੰ ਭੇਜੀ ਹੈ। ਉਹ ਕਹਿੰਦੇ ਮੇਰੇ ਲਈ ਸਾਰੇ ਇੱਕੋ ਜਿਹੇ ਨੇ, ਆ ਜਾਓ, ਇਹ ਸਾਡਾ ਤੁਹਾਡਾ ਸਾਰਿਆਂ ਦਾ ਸਮੁੱਚੀ ਮਾਨਵਤਾ ਦਾ ਘਰ ਹੈ। ਫਿਰ ਉਹ ਜਿਹੜੀ ਨੀਂਹ ਉਦੋਂ ਗੁਰੂ ਸਾਹਿਬ ਨੇ ਸੰਤ ਮੀਆਂ ਮੀਰ ਜੀ ਤੋਂ ਰਖਾਈ ਹੈ, ਉਹ ਕਿੱਡਾ ਵੱਡਾ ਸੰਦੇਸ਼ ਹੈ। ਫਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿੱਥੇ ਸਾਰੇ ਵਰਗਾਂ ਦੀ ਬਾਣੀ ਹੈ, ਸਾਰੇ ਧਰਮਾਂ ਦੀ ਬਾਣੀ ਹੈ, ਸਾਂਝੀਵਾਲਤਾ ਦਾ ਪ੍ਰਤੀਕ ਹੈ। ਇਹ ਜਿਹੜੀ ਮੇਰੀ ਤਾਕਤ ਹੈ ਮੈਂ ਉੱਥੋਂ ਲੈਂਦਾ ਹਾਂ। ਮੇਰੇ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਮੈਂ ਤਕਰੀਬਨ ਤਕਰੀਬਨ ਫੋਲੋ ਕਰਦਾ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ ਕੋਈ ਕੰਮ ਵੀ ਆਇਆ ਤੇ ਉਹਨੂੰ ਝੂਠ ਨਾ ਮਾਰਾਂ, ਝੂਠੇ ਕੇਸ ਤੇ ਮਤਲਬ ਇੱਧਰ ਉੱਧਰ ਦੀ ਗੱਲ ਨਾ ਕਰਾਂ, ਕੰਮ ਦੀ ਗੱਲ ਕਰਾਂ। ਉਹ ਮੇਰੀ ਕੋਸ਼ਿਸ਼ ਵੀ ਹੈ। ਤੇ ਕੰਮ ਵੀ ਫਿਰ ਜਦੋਂ ਉਹਦੀ ਗੱਲ ਕਰਦਾ, ਫਿਰ ਉੱਥੇ ਜਿਹੜੇ ਲੋਕ ਵਸਦੇ ਨੇ ਜਾਂ ਜਿਹੜੀਆਂ ਮੁਸ਼ਕਲਾਤ ਨੇ, ਉਹ ਕਿਉਂਕਿ ਸ਼ੁਰੂ ਤੋਂ ਕੌਂਸਲਰ ਤੋਂ ਅਸੀਂ ਇੱਥੋਂ ਤੱਕ ਆਏ ਹਾਂ, ਉਹ ਚੀਜ਼ਾਂ ਸਾਰੇ ਸਾਡੇ ਹੱਥੀਂ ਲੰਘੀਆਂ ਨੇ। ਵਾਹੀ ਖੁਦ ਕੀਤੀ, ਕਿਸਾਨੀ ਖੁਦ ਕੀਤੀ ਹੈ, ਮਜ਼ਦੂਰੀ ਵੀ ਖੁਦ ਹੀ ਹੈ, ਕਿਉਂਕਿ ਕਿਸਾਨ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਸਾਡਾ। ਸੋ ਅਸੀਂ ਮਜ਼ਦੂਰੀ ਵੀ ਖੁਦ ਕੀਤੀ ਹੈ, ਕਿਸਾਨੀ ਵੀ ਕੀਤੀ, ਵਪਾਰ ਵੀ ਕੀਤਾ ਹੈ, ਪਿਤਾ ਜੀ ਆਰਮੀ 'ਚ ਵੀ ਰਹੇ ਨੇ। ਸੋ ਸਾਰੀਆਂ ਚੀਜ਼ਾਂ ਦਾ ਸੁਮੇਲ ਜਿਹੜਾ ਹੈ ਨਾ।
ਆਈਡਲ ਕਿਹਨੂੰ ਮੰਨਦੇ ਹੋ ਹੁਣ ਤੱਕ ਆਪਣਾ? ਆਈਡਲ ਕਿਹਨੂੰ ਮੰਨਦੇ ਹੋ ਆਪਣਾ ਰਾਜਨੀਤੀ ਦੇ ਵਿੱਚ?
ਆਈਡਲ ਤੇ ਮੈਂ ਤੁਹਾਨੂੰ ਦੱਸਿਆ ਕਿ ਗੁਰੂ ਸਾਹਿਬ ਤੋਂ ਉੱਤੇ ਕੋਈ ਚੀਜ਼ ਹੋ ਹੀ ਨਹੀਂ ਸਕਦੀ। ਉਹ ਸਭ ਕੁਝ ਸਿਖਾਉਂਦਾ ਹੈ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਜਿਹੜੀਆਂ ਨੇ ਉਹ ਸਭ ਕੁਝ ਸਿਖਾਉਂਦੀਆਂ ਨੇ। ਜੇ ਤੁਸੀਂ ਬਟ ਚੰਗਾ ਸਿੱਖੋ ਤੇ ਜੇ ਤੁਸੀਂ ਅੰਦਰ ਕੁਛ ਹੈ ਤੇ ਬਾਹਰ ਕੁਛ ਹੈ, ਉਹ ਵੀ ਸਾਰਾ ਕੁਝ ਉੱਥੋਂ ਪਤਾ ਲੱਗ ਜਾਂਦਾ। ਸੋ ਆਈਡਲ ਮੈਂ ਮਤਲਬ ਇਹੀ ਚੀਜ਼ ਮੰਨਦਾ ਕਿ ਜਿਹੜੇ ਅੱਛੇ ਲੋਕ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜਿਹੜਾ ਜਿਹੜਾ ਉਹਨਾਂ ਸੰਵਿਧਾਨ ਬਣਾਇਆ, ਆਈਡੀਅਲ ਤਾਂ ਵੈਸੇ ਉਹੀ ਹੋਣਾ ਚਾਹੀਦਾ ਤੁਹਾਨੂੰ ਸਾਰਾ, ਕਿਉਂਕਿ ਉਹ ਜੋ ਸਾਨੂੰ ਤਾਕਤ ਉੱਥੋਂ ਮਿਲਦੀ, ਜੋ ਸੰਦੇਸ਼ ਉੱਥੋਂ ਮਿਲ ਰਿਹਾ, ਉਹ ਸਾਡੇ ਸੰਵਿਧਾਨ 'ਚ ਵੀ ਹੈ। ਤੇ ਉਹ ਸੰਵਿਧਾਨ ਜਿਹੜਾ ਸਾਰੇ ਵਰਗਾਂ ਨੂੰ ਰਾਈਟ ਦਿੰਦਾ ਹੈ, ਅਧਿਕਾਰ ਦਿੰਦਾ ਹੈ। ਔਰ ਮਿਹਨਤ ਪੱਖੋਂ ਰਾਹੁਲ ਗਾਂਧੀ ਜੀ ਜਿੱਦਾਂ ਮਿਹਨਤ ਕਰਦੇ, ਜਿਹਦੀ ਸੱਚੀ ਸੁੱਚੀ ਰਾਜਨੀਤੀ ਉਹ ਕਰਦੇ ਆ, ਉਹ ਵੀ ਸਾਡੇ ਵੇਖਣ 'ਚ ਇੱਕ ਆਈਡਲ ਦੀ ਤਰ੍ਹਾਂ ਹੀ, ਮਤਲਬ ਮੈਂ ਉਹਨਾਂ ਨੂੰ ਫੋਲੋ ਕਰਦਾ ਕਿ ਵਾਕਿਆ ਹੀ ਉਹ ਬੰਦੇ ਦਾ ਕੁਝ ਹੈ, ਮਨਸ਼ਾ ਹੈ।